ਸੰਗਤ ਜੀ, ਜਿਸ ਤਰ੍ਹਾਂ ਕਿ ਪਿਛਲੇ ਦਿਨੀ ਹਿਮਾਚਲ ਦੇ ਵਿੱਚ ਪੰਜਾਬੀ ਮੁੰਡਿਆਂ ਦੇ ਮੋਟਰਸਾਈਕਲ ਤੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਲੱਗਿਆ ਹੋਇਆ ਝੰਡਾ ਉਤਾਰਿਆ, ਉਸੇ ਤਰ੍ਹਾਂ ਹੀ ਸੰਗਤ ਜੀ, ਪੰਜਾਬ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਇੱਕ ਪੁਲਿਸ ਵਾਲੇ ਨੇ, ਜੋ ਕਿ ਹਿਮਾਚਲ ਦਾ ਰਹਿਣ ਵਾਲਾ ਪਰ ਡਿਊਟੀ ਪੰਜਾਬ ਦੇ ਵਿੱਚ ਕਰਦਾ, ਇੱਕ ਟਰੈਕਟਰ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਲੱਗਿਆ ਹੋਇਆ ਝੰਡਾ ਉਤਾਰਿਆ। ਪਰ ਸਿੱਖ ਜਥੇਬੰਦੀਆਂ ਨੇ ਜਦੋਂ ਉਸ ਪੁਲਿਸ ਵਾਲੇ ਨੂੰ ਸਬਕ ਸਿਖਾਇਆ ਤਾਂ ਫਿਰ ਜਿਨ੍ਹਾਂ ਹੱਥਾਂ ਦੇ ਨਾਲ ਝੰਡਾ ਉਤਾਰਿਆ ਸੀ, ਉਹਨਾਂ ਹੱਥਾਂ ਨਾਲ ਝੰਡਾ ਦੁਬਾਰਾ ਵੀ ਲਗਾਇਆ ਤੇ ਸੰਗਤਾਂ ਤੋਂ ਮਾਫੀ ਵੀ ਮੰਗੀ। ਦਿਖਾਵਾਂਗੇ ਤੁਹਾਨੂੰ ਸਾਰੀ ਘਟਨਾ ਇਸ ਵੀਡੀਓ ਦੇ ਵਿੱਚ। ਸੋ ਸੰਗਤ ਜੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਇਸ ਪੁਲਿਸ ਵਾਲੇ ਨੂੰ ਸਬਕ ਸਿਖਾਇਆ, ਉਸੇ ਤਰ੍ਹਾਂ ਹੀ ਹੁਣ ਜਥੇਬੰਦੀਆਂ ਦਾ ਫਰਜ਼ ਬਣਦਾ ਹੈ ਕਿ ਹਿਮਾਚਲ ਦੇ ਵਿੱਚ ਵੀ ਜਿਨ੍ਹਾਂ ਲੋਕਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਝੰਡਾ ਮੋਟਰਸਾਈਕਲ ਤੋਂ ਉਤਾਰਿਆ, ਉਹਨਾਂ ਲੋਕਾਂ ਨੂੰ ਇਸੇ ਤਰ੍ਹਾਂ ਹੀ ਸਬਕ ਸਿਖਾਇਆ ਜਾਵੇ, ਤਾਂ ਕਿ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੌਣ ਸਨ ਅਤੇ ਸਮਾਜ ਲਈ ਦੇਣ ਉਹਨਾਂ ਦੀ ਕੀ ਸੀ। ਇਹ ਸਭ ਕੁਝ ਉਹਨਾਂ ਲੋਕਾਂ ਨੂੰ ਵੀ ਜਾਣੂ ਕਰਵਾਉਣਾ ਚਾਹੀਦਾ ਸਾਡੀਆਂ ਸਿੱਖ ਜਥੇਬੰਦੀਆਂ ਨੂੰ। ਸੋ ਦੇਖਦੇ ਹਾਂ ਜੀ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਸ ਪੁਲਿਸ ਵਾਲੇ ਨੇ ਆਪਣੇ ਹੱਥੀਂ ਝੰਡਾ ਲਗਾਇਆ ਅਤੇ ਸੰਗਤਾਂ ਤੋਂ ਮਾਫੀ ਮੰਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸੰਗਤ ਜੀ, ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ, ਤੇ ਆਪਣੇ ਵਿਚਾਰ ਕਮੈਂਟਸ ਦੇ ਰਾਹੀਂ ਜਰੂਰ ਸਾਡੇ ਨਾਲ ਸਾਂਝੇ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਤਾਂ ਕਿ ਸਿੱਖੀ ਅਤੇ ਸਿਧਾਂਤ ਨਾਲ ਜੁੜੀ ਹਰ ਖਬਰ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ ਇਹ ਵੀਡੀਓ।
ਬਾਬਾ ਜੀ, ਆ ਜਾਓ, ਤੁਸੀਂ ਆ ਜਾਓ। ਪਹਿਲਾਂ ਤਾਂ ਖੜ ਕੇ ਬਾਬਾ ਜੀ ਤੁਸੀਂ ਮਾੜਾ ਬੋਲ ਦਿਓ ਨਾ ਕੋਈ ਗੱਲ।
ਬਣਾਈ ਬਣੀ ਬਣਾ ਲੈ ਇੱਧਰ।
ਬਣੀ ਜਾਂਦੀ ਹੈ ਜੀ।
ਇੱਕ ਕਵਰ
ਨਾਲ ਹੀ ਇਹਨੂੰ ਖੜਾ ਲਓ ਜਾਂ ਇੱਥੇ ਖੜਾ ਕੇ ਬੁਲਾ ਲਓ। ਨਹੀਂ, ਕੋਈ ਨਾ ਕਰੇ ਬਾਬਾ ਜੀ, ਤੁਸੀਂ ਬੋਲ ਦਿਓ ਜਿਹੜੀ ਗੱਲ ਹੈ ਮਾੜੀ, ਪਤਾ ਲੱਗ ਜਾਣਾ।
ਬੋਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬੱਤ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਪਿਛਲੇ ਦਿਨ ਇੱਕ ਘਟਨਾ ਵਾਪਰੀ ਸੀ। ਆਪਣੇ ਬੱਚੇ ਵਜੀਦਪੁਰ ਤੋਂ ਤੇਲ ਲੈ ਕੇ ਟਰੈਕਟਰ ਤੇ ਆ ਰਹੇ ਸੀ ਤੇ ਇਹ ਵੀਰ ਪੂਰਾ ਰਾਮ ਜੀ, ਮਾਲਾ ਰਾਮਪੁਰਾ ਚੌਕੀ ਇਹਨਾਂ ਦੀ ਡਿਊਟੀ ਹੈ, ਤੇ ਉਹ ਟਰੈਕਟਰ ਦੇ ਉੱਪਰ ਝੰਡਾ ਲੱਗਿਆ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਫੋਟੋ ਸੀ। ਤੇ ਇਹ ਵੀਰਾਂ ਨੇ ਭਾਈ ਇਹਨਾਂ ਤੋਂ ਗਲਤੀ ਹੋ ਗਈ ਸੀ, ਇਹਨਾਂ ਨੇ ਉਹ ਝੰਡਾ ਜਿਹੜਾ ਹੈ ਬੱਚਿਆਂ ਕੋਲੋਂ ਟਰੈਕਟਰ ਤੋਂ ਲਾਹ ਲਿਆ ਸੀ। ਸੋ ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਜਦੋਂ ਉਹਨਾਂ ਨੂੰ ਜਾ ਕੇ ਪੁੱਛਿਆ, ਸੋ ਇਹ ਕਹਿੰਦੇ ਵੀ ਜੇ ਕਿਸੇ ਦੀ ਕੌਮ ਆਪਣੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਇਸ ਗੱਲ ਦੀ ਮਾਫੀ ਮੰਗਦਾ ਤੇ ਇਹ ਝੰਡਾ ਹੁਣ ਦੁਬਾਰਾ ਚੜ੍ਹਾ ਰਹੇ ਆ। ਸੋ ਕੱਲ੍ਹ ਨੂੰ ਇਹ ਵੀਰ ਨੂੰ ਕਿਤੇ ਵੀ ਭਾਈ ਕੋਈ ਗੱਲ ਹੋਵੇ ਤਾਂ ਇਹਨਾਂ ਨੇ ਮਾਫੀ ਮੰਗ ਲਈ ਹੈ ਕੌਮ ਤੋਂ ਸਾਰੀ ਤੋਂ। ਇਹ ਕਹਿੰਦੇ ਵੀ ਮੇਰੇ ਤੋਂ ਗਲਤੀ ਹੋ ਗਈ, ਸੋ ਹੁਣ ਮੈਂ ਇਹ ਝੰਡਾ ਜਿਹੜਾ ਦੁਬਾਰਾ ਚੜ੍ਹਾ ਰਿਹਾ। ਸੋ ਆਪਣੇ ਨਗਰ ਵਿੱਚ ਆ ਕੇ ਇਹ ਝੰਡਾ ਜਿਹੜਾ ਚੜ੍ਹਾ ਰਹੇ ਆ। ਇਹ ਕਹਿੰਦੇ ਵੀ ਮੇਰੇ ਤੋਂ ਮੈਨੂੰ ਇੰਨਾ ਧਿਆਨ ਨਹੀਂ ਸੀ, ਗਲਤੀ ਮੇਰੇ ਤੋਂ ਹੋ ਗਈ, ਮੈਂ ਉਸ ਗਲਤੀ ਦੀ ਮਾਫੀ ਮੰਗਦਾ ਜੀ। ਇਹ ਬੇਨਤੀ ਹੈ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਕਹਿ ਦਿਓ ਤੁਸੀਂ।
ਹਾਂ ਵੀ ਜਾਣੀ।
भाई, मैं पंजाबी संस्कृति के बारे में और इतिहास के बारे में कम जानता हूँ, न पंजाबी भाषा जानता हूँ।
ਜੀ ਜੀ ਜੀ।
और मैं तो गुरुजी, दस गुरुजी अपने, उनके मैं बहुत आस्था रखता हूँ और पंजाबी धर्म को मानता भी हूँ।
ਹਾਂਜੀ।
कि जन सेवा है ना, पंजाबी धर्म है ना, वो कर सकता है, इतनी कोई धर्म नहीं कर सकता है।
ਹਾਂਜੀ।
और ये मैं गलती मान रहा हूँ, कभी भावनाओं को अपने ठेस पहुंची है किसी भाई को, और गुरुओं से और संतों से सबसे माफी मांगता हूँ और ये झंडा लगा रहा हूँ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉੱਤੇ ਟਾਇਰ ਚੜ ਕੇ ਉੱਤੇ, ਹਾਂ, ਬਸ ਬਸ। ਲੰਮਾ ਜਿਹਾ ਕਰ ਦੇ ਬਾਪੂ, ਉੱਤੋਂ ਵਧੀਆ। ਬਸ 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 ਕਰ ਲੈਣਗੇ, ਬਾਕੀ ਕਰ ਲੈਣਗੇ, ਕਿਹੜਾ ਚੜ ਗਿਆ ਆਪਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ।
ਸੋ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ ਨਵੇਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।